ਇਸ ਵਕਤ TOPNEWS ਦੀ ਟੀਮ ਖੜੀ ਹੈ ਬਾਬਾ ਬਕਾਲਾ ਸਾਹਿਬ ਵਿਖੇ। ਜੇਕਰ ਅੱਜ ਦੀ ਗੱਲ ਕਰੀਏ ਤੇ ਅੱਜ ਐਸਡੀਐਮ ਦਫ਼ਤਰ ਵਿਖੇ ਐਮ.ਪੀ. ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਟੀਮ ਵੱਲੋਂ ਕੰਗਣਾ ਰਨੌਤ ਦੀ ਫਿਲਮ ਜੋ ਐਮਰਜੈਂਸੀ ਹੈ, ਉਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ। ਜੇਕਰ ਇਸ ਮੰਗ ਪੱਤਰ ਦੀ ਗੱਲ ਕਰੀਏ ਤਾਂ ਮੰਗ ਪੱਤਰ ਪ੍ਰਗਟ ਸਿੰਘ, ਬੂਟਾ ਸਿੰਘ, ਜਸਵਿੰਦਰ ਸਿੰਘ, ਸੁਖਚੈਨ ਸਿੰਘ ਅਤੇ ਪਰਮਜੀਤ ਸਿੰਘ ਹੁਣਾਂ ਵੱਲੋਂ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਸੌਂਪਿਆ ਗਿਆ ਹੈ। ਪੂਰੀਆਂ ਤਸਵੀਰਾਂ ਕੀ ਹਨ, ਦਿਖਾਵਾਂਗੇ TOPNEWS ਦੇ ਰਾਹੀਂ। ਸਾਡੇ ਨਾਲ ਬਣੇ ਰਹੋ। ਹਰਮਨਪ੍ਰੀਤ ਸਿੰਘ ਗਿੱਲ ਦੇ ਨਾਲ ਮੈਂ ਰਣਜੀਤ ਸਿੰਘ ਕੰਗ, ਡੇਲੀ TOPNEWS, ਸ਼੍ਰੀ ਬਾਬਾ ਬਕਾਲਾ ਸਾਹਿਬ।
ਜਿਹੜੇ ਨੌਜਵਾਨ ਸਨ ਕਿ ਆਪਣੀ ਜੁਰਤ ਕਾਇਮ ਰੱਖਿਆ ਕਰੋ, ਢਿੱਲਾ ਪਹਿਰਾ ਨਾ ਰੱਖਿਆ ਕਰੋ। ਡਰ ਮਨਾਂ ਚੋਂ ਕੱਢ ਦਿਓ। ਜਿਹੜੀ ਡਰ ਵਾ, ਇੱਕ ਜੀਂਦਿਆਂ ਮੌਤ ਹੁੰਦੀ ਹੈ, ਇੱਕ ਉੱਦਾਂ ਵੀ ਮਰਨਾ ਵਾ, ਮਰਨਾ ਤੇ ਸਾਰਿਆਂ ਵਾ, ਤੇ ਕੁਛ ਨਾ ਕੁਛ 2-4 ਘੰਟੇ ਦਾ ਜੀਵਨ ਜਿਹੜਾ ਦਾਅ ਤੇ ਲਾ ਕੇ ਜਾਓ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕੋਈ ਜਗ੍ਹਾ ਦੇਣਗੇ, ਅਗਲਾ ਜਨਮ ਚੰਗਾ ਦੇਣਗੇ। ਸਾਰਾ ਕਾਰੋਬਾਰ ਇਸ ਟਾਈਮ ਤੇ ਛੱਡਿਆ ਵਾ, ਉਹਨਾਂ ਨੂੰ ਕੌਮ ਨੇ ਐਮਪੀ ਵੀ ਬਣਾਤਾ ਵਾ। ਤੇ ਜਿਹੜੀ ਆਪਾਂ ਕਹਿੰਦੇ ਹਾਂ ਵੀ ਰਾਜਨੀਤਿਕ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਵਿਚਰੇ, ਸਿੱਖ ਕੌਮ ਦਾ ਉਹਨਾਂ ਜਿਹੜਾ ਸੱਦਾ ਪ੍ਰਵਾਨ ਕੀਤਾ, ਉਹਨਾਂ ਨੇ ਕਾਗਜ਼ ਭਰੇ, ਐਮਪੀ ਬਣਾਇਆ। ਅੱਜ ਭਾਰਤ ਗੌਰਮੈਂਟ ਕੀ ਸੋਚ ਰਹੀ ਆ ਵੀ ਕੀ ਗੱਲ ਹੈ?
ਇਹ ਮੰਗ ਪੱਤਰ ਸਵੀਕਾਰ ਕੀਤਾ। ਇਹ ਮੰਗ ਪੱਤਰ ਦੇਣ ਦਾ ਮੁੱਖ ਮਕਸਦ ਆ ਕਿ ਜਿਹੜੀ ਕੰਗਣਾ ਰਣੌਤ ਵੱਲੋਂ ਐਮਰਜੈਂਸੀ ਫਿਲਮ ਬਣਾਈ ਗਈ ਆ, ਉਹਦੇ ਉੱਤੇ ਸੈਂਸਰ ਬੋਰਡ ਨੂੰ ਤੇ ਇਸੇ ਤਰ੍ਹਾਂ ਜਿਹੜੀ ਆ ਉੱਤੇ ਸੈਂਸਰ ਬੋਰਡ ਦੇ ਐਸਡੀਐਮ ਸਾਹਿਬ ਦੇ ਥਰੂ ਜਿਹੜੀ ਅਸੀਂ ਮੰਗ ਕਰਦੇ ਆ ਕਿ ਸੈਂਸਰ ਬੋਰਡ ਜਿਹੜਾ ਇੱਥੇ ਪੂਰਨ ਤੌਰ ਤੇ ਪਾਬੰਦੀ ਲਾਵੇ, ਕਿਉਂਕਿ ਇਹਦੇ ਵਿੱਚ ਜਿਹੜਾ ਸਾਡੇ ਬਹੁਤ ਮਹਾਨ ਸਤਿਕਾਰਯੋਗ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜਿਹੜਾ ਇੱਕ ਰੋਲ ਮਾਡਲ ਨੇ, ਉਹਨਾਂ ਨੂੰ ਜਿਹੜਾ ਬੜਾ ਨੀਵਾਂ ਵਿਖਾਇਆ ਗਿਆ। ਤੇ ਉਹਦੇ ਵਾਸਤੇ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਬਣਾਈ ਰੱਖਣ ਵਾਸਤੇ ਜਿਹੜਾ ਵਾ ਇਹ ਫਿਲਮ ਦੇ ਉੱਤੇ ਬੈਨ ਲੱਗਣਾ ਬਹੁਤ ਜ਼ਰੂਰੀ ਆ। ਤੇ ਅਸੀਂ ਐਸਡੀਐਮ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਕਿ ਜਿੱਦਾਂ ਸਾਡੀ ਡਿਮਾਂਡ ਸੀ ਕਿ ਉਹ ਖੁਦ ਆ ਕੇ ਸੰਗਤ ਦੇ ਵਿੱਚ ਜਿਹੜਾ ਇਹ ਮੰਗ ਪੱਤਰ ਲੈਣ, ਉਹ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਿਹੜਾ ਮੰਗ ਪੱਤਰ ਤੁਹਾਡੇ ਸਾਹਮਣੇ ਸੌਂਪਿਆ। ਸਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਜਿਹੜੀ ਇਹ ਸਾਡੀ ਆਵਾਜ਼ ਆ, ਇਹ ਦੂਰ ਤੱਕ ਪਹੁੰਚਾਉਣਗੇ ਪੰਜਾਬ ਸਰਕਾਰ ਤੱਕ ਕਿ ਲੋਕ ਕੀ ਚਾਹੁੰਦੇ ਪੰਜਾਬ ਦੇ, ਕਿ ਜਿਹੜੀ ਇਹ ਫਿਲਮ ਆ ਉਹ ਭਾਈਚਾਰੇ ਦੇ ਵਿੱਚ ਕਿਸੇ ਕਿਸਮ ਦੀ ਨਫ਼ਰਤ ਨਾ ਪੈਦਾ ਕਰ ਸਕੇ, ਇਹਨੂੰ ਜਿਹੜੀ ਪਾਬੰਦੀ ਲਾਈ ਜਾਵੇ। ਔਰ ਅਸੀਂ ਪੰਜਾਬ ਵਾਸੀਆਂ ਨੂੰ ਜਿਹੜਾ ਧਰਮ ਔਰ ਜਾਤ ਤੋਂ ਉੱਪਰ ਉੱਠ ਕੇ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਕਹਿੰਦੇ ਆ ਕਿ ਸਾਰੇ ਜਾਣੇ ਫਿਲਮ ਦਾ ਵਿਰੋਧ ਕਰਨ ਤਾਂ ਕਿ ਇਹ ਫਿਲਮ ਤੇ ਬੈਨ ਲੱਗੇ ਤੇ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਆ ਉਹ ਬਣੀ ਰਹੇ।
ਜੀ, ਇਹ ਮੰਗ ਪੱਤਰ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਜੀ ਪਾਰਟੀਆਂ ਵੱਲੋਂ, ਸਿੱਖ ਜਥੇਬੰਦੀਆਂ ਦਾ ਸੀਗਾ, ਜਿਨ੍ਹਾਂ ਨੇ ਕੰਗਣਾ ਰਣੌਤ ਦੀ ਜਿਹੜੀ ਫਿਲਮ ਐਮਰਜੈਂਸੀ, ਹਾਂਜੀ, ਉਹਦੇ ਵਿਰੋਧ ਦੇ ਵਿੱਚ ਦਿੱਤਾ। ਤੇ ਇਹਨਾਂ ਦਾ ਮੰਗ ਪੱਤਰ ਜਿਹੜਾ ਉਹ ਅੱਗੇ ਪਹੁੰਚਾ ਦਿੱਤਾ ਜਾਏਗਾ।
ਠੀਕ ਹੈ, ਮੰਗ ਪੱਤਰ ਦਿੱਤਾ ਜਾਂ ਫਿਰ ਹੋਰ ਵੀ ਕੋਈ ਹੈਗਾ ਪ੍ਰਸ਼ਾਸਨਿਕ ਉਹਨਾਂ ਨੇ?
ਨਹੀਂ, ਉਹਨਾਂ ਨੇ ਸਾਡੇ ਵੱਲੋਂ ਹੋਰ ਕੋਈ ਐਸੀ ਗੱਲ ਨਹੀਂ ਕੀਤੀ। ਬਾਕੀ ਕੋਈ ਸਾਨੂੰ ਕੋਈ ਕਿਸੇ ਕਿਸਮ ਦੀ ਕੋਈ ਡਾਇਰੈਕਸ਼ਨਸ ਨਹੀਂ ਹੈ। ਉਹ ਜਿਵੇਂ ਉਹਨਾਂ ਨੇ ਮੰਗ ਪੱਤਰ ਦਿੱਤਾ, ਉਹ ਅੱਗੇ ਅਸੀਂ ਅੱਗੇ ਡੀਸੀ ਸਾਹਿਬ ਨੂੰ ਭੇਜ ਕੇ ਅੱਗੇ ਸੀਐਮ ਸਾਹਿਬ ਤੱਕ ਪਹੁੰਚਾ ਦਿਆਂਗੇ।
ਠੀਕ ਹੈ।